ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਠੱਠੀਆਂ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ, ਤੇ ਵੀਰ ਦਾ ਨਾਮ ਹੈਗਾ ਜੀ ਅਰਸ਼ਦੀਪ ਸਿੰਘ। ਤੇ ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਇੱਕ ਮੱਝ ਤੇ ਇੱਕ ਗਾਂ ਵੀਰ ਕੋਲ ਵਿਕਾਊ ਆ ਜੀ।
ਨੀਲੀ ਰਾਵੀ।
ਤੇ ਇਹਨਾਂ ਦੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ ਜੀ, ਤਰੀਕ ਹੈਗੀ ਆ ਜੀ ਦੋ ਜੂਨ ਦੋ ਹਜ਼ਾਰ ਪੱਚੀ। ਤੇ ਆਜੋ ਵੀਰ ਨਾਲ ਗੱਲਬਾਤ ਕਰਦੇ ਹਾਂ ਜੀ ਸ਼ੁਰੂ। ਹੋਰ ਵੀਰ ਜੀ ਅਰਸ਼ਦੀਪ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਠੀਕ ਠਾਕ ਵੀਰ ਜੀ, ਤੁਸੀਂ ਦੱਸੋ ਜੀ?
ਠੀਕ ਠਾਕ ਜੀ, ਕਾਇਮ ਜੇ ਤਾਂ?
ਵਧੀਆ ਭਰਾ, ਵਧੀਆ ਜੀ। ਹਾਂਜੀ, ਵਧੀਆ ਵਧੀਆ ਵੀਰ।
ਤੇ ਦੋ ਪਸ਼ੂ ਵਿਕਾਊ ਆ ਜੀ, ਦੋਵੇਂ ਗੱਭਣ ਆ ਜੀ।
ਹਾਂਜੀ ਵੀਰ ਜੀ, ਦੋ ਦੋਵੇਂ ਗੱਭਣ ਆ ਜੀ। ਆਹ ਹਫਤਾ ਕੱਚੀ ਆ ਮੱਝ ਨੀਲੀ ਦੀ ਤੇ ਆਹ ਵੱਛੀ ਦੇ ਬਿਲਕੁਲ ਤਿਆਰ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਇਹ ਵੀਹ ਸੀਰੀ ਗਾਂ ਜੀ, ਵੀਹ ਕਿਲੋ ਦੁੱਧ ਦੇ ਦੂ।
ਤੇ ਕੀ ਲਓ ਜੀ, ਕਰੋ ਚੈੱਕ ਜੀ।
ਇਹ ਵੇਖੋ ਢਿੱਲਾਂ ਢੁੱਲਾਂ। ਹਾਂਜੀ
ਤੇ ਕਰੀਏ ਸ਼ੁਰੂ ਜੀ?
ਹਾਂਜੀ ਹਾਂਜੀ ਵੀਰ ਜੀ।
ਚਲੋ ਜੀ, ਆਪਾਂ ਨੀਲੀ ਤੋਂ ਕਰਦੇ ਹਾਂ ਜੀ ਸ਼ੁਰੂ।
ਹਾਂਜੀ ਵੀਰ ਜੀ, ਨੀਲੀ ਦੀ।
ਆ ਜਾਓ ਜੀ, ਆ ਜਾਓ। ਦਿਓ ਵੀਰ ਜੀ ਜਾਣਕਾਰੀ ਇਹਦੀ।
ਵੀਰ ਜੀ, ਇਹ ਤੀਜੇ ਸੂਏ ਵਾਲੀ ਗਾਂ ਸੂਣ ਨੂੰ ਤਿਆਰ ਆ।
ਤੀਜੇ ਸੂਏ ਦੀ ਗਾਂ ਸੂਣ ਨੂੰ ਤਿਆਰ ਆ।
ਹਾਂਜੀ ਹਾਂਜੀ
ਤੇ ਪੁਰਾਣੇ ਸੂਏ ਦਾ ਰਿਕਾਰਡ ਕੋਈ ਵੀਰ ਜੀ?
ਵੀਰ ਜੀ, ਪੰਦਰਾਂ ਲੀਟਰ ਦੁੱਧ ਦੱਸਿਆ ਘਰ ਵਾਲਿਆਂ ਨੇ ਵੀਰ ਜੀ।
ਠੀਕ ਹੈ ਜੀ, ਪੰਦਰਾਂ ਕਿਲੋ ਦੁੱਧ ਹੈ ਜੀ।
ਹਾਂਜੀ ਵੀਰ ਜੀ, ਹਾਂਜੀ, ਪੰਦਰਾਂ ਕਿਲੋ ਚਵਾਉਂਦੀ ਆ ਵੀਰ।
ਠੀਕ ਹੈ ਜੀ। ਤੇ ਕਿੰਨੇ ਦਿਨ ਲੈਂਦੀ ਹੈ?
ਵੀਰ ਜੀ, ਆਹ ਹਫਤਾ ਹੀ ਕੱਚੀ, ਵੇਖੋ ਕੈਮਰਾ ਲਿਆਓ ਪਿੱਛੇ।
ਲਿਆਓ ਜੀ, ਲਿਆਓ,
ਹਫਤਾ ਹੀ ਕੱਚੀ, ਇੱਧਰ ਵੇਖੋ ਵੀਰ ਜੀ।
ਕਰੋ ਚੈੱਕ ਜੀ।
ਹਾਂਜੀ
ਹਫਤਾ ਕੱਚੀ ਹੈ ਜੀ।
ਹਾਂਜੀ ਹਾਂਜੀ
ਤੇ ਵਿਖਾਓ ਜੀ ਖੋਲ ਕੇ। ਲਓ, ਤੇ ਕਿਵੇਂ ਸੀਲ ਸਲੱਗ ਵੀਰ ਜੀ?
ਵੀਰ ਜੀ, ਬਹੁਤ ਠੰਡੀ ਧੀਰੀ ਵੀਰ ਜੀ, ਜਿੱਦਾਂ ਮਰਜ਼ੀ ਬਹੀ ਜਾਓ ਜੀ।
ਨਿਸ਼ਾਨੀਆਂ ਚੈੱਕ ਕਰ ਸਕਦੇ ਜੀ।
ਪਿਓਰ ਆ ਵੀਰ ਜੀ, ਪਿਓਰ।
ਪਿਓਰ ਪਿਓਰ ਕੇ ਹੈ, ਟੇਢਾ ਕੱਟ।
ਕੱਚੀ ਕੱਚੀ ਆ ਵੀਰ, ਹਫਤਾ ਕੁ ਮੱਝ।
ਰੋਕਿਓ ਵੀਰ ਜੀ। ਲਓ ਜੀ, ਕਰੋ ਚੈੱਕ ਜੀ। ਦੇ ਦਿਓ ਫਿਰ ਤੋਂ ਡਿਟੇਲ ਵੀਰ ਜੀ ਇਹਦੀ।
ਵੀਰ ਜੀ, ਇਹ ਤੀਜੇ ਸੂਏ ਲਈ ਗਾਂ ਸੂਣ ਵਾਲੀ ਆ ਜੀ।
ਹਾਂਜੀ, ਤੀਜੇ ਸੂਏ ਦੀ ਸੂਣ ਵਾਲੀ ਗਾਂ, ਹਫਤਾ ਇੱਕ ਕੱਚੀ।
ਹਾਂਜੀ, ਹਫਤਾ ਕੱਚੀ ਆ ਵੀਰ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਪੁਰਾਣੇ ਸੂਏ ਦਾ ਕੋਈ ਰਿਕਾਰਡ ਰਿਕੂਡ?
ਵੀਰ ਜੀ, ਪੰਦਰਾਂ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ।
ਠੀਕ ਹੈ ਜੀ,
ਹਾਂਜੀ, ਯਾਰ ਕੀ ਵੱਧ ਭਰਨਾ ਚਾਹੀਦਾ ਕਰਮ ਵਾਲੀ ਨੂੰ।
ਠੀਕ ਹੈ ਜੀ।
ਹਾਂਜੀ
ਤੇ ਵੀਰ ਜੀ ਕੀ ਰੇਟ ਕੀ ਕਰਦੇ ਜੀ ਇਹਦਾ?
ਵੀਰ ਜੀ, ਇਹ ਤਿਆਰ ਹੁੰਦੀ ਫਿਰ ਤੇ ਡੇਢ ਮੰਗ ਲੈਂਦੇ।
ਹਾਂਜੀ,
ਹੁਣ ਜਿਹੜੀ ਹਫਤਾ ਕੱਚੀ ਉਹਦਾ ਆਪਾਂ ਨੂੰ ਪਤਾ ਜੁਰਮਾਨਾ ਤੇ ਲੱਗਣਾ ਹੀ ਆ।
ਉਹ ਤਾਂ ਹੈਗਾ ਜੀ।
ਵੀਰ ਜੀ, ਹੁਣ ਮੁੱਲ ਕਰਾ ਲਓ, ਪੰਦਰਾਂ ਕਰਾ ਲਓ, ਦਸ ਕਰਾ ਲਓ, ਹਾਂ ਨਾ ਵੀਰ ਜੀ, ਇੱਕ ਪੰਜ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, ਇੱਕ ਪੰਜ ਦੀ।
ਹਾਂਜੀ ਵੀਰ ਜੀ, ਮਾਨ ਤਾਨ ਕਰਕੇ ਤੁਹਾਡਾ ਸਾਰਾ ਕੁਝ ਕਰਕੇ ਪੰਜ ਕਿਹਾ।
ਤੇ ਆਪਣਾ ਮਾਨ ਤਾਨ? ਠੀਕ ਹੈ ਜੀ,
ਤੁਹਾਡੇ ਚੈਨਲ ਦਾ ਜਿਹੜਾ ਤੁਹਾਨੂੰ ਫੋਲੋ ਕਰੂਗਾ ਉਹਦਾ ਮਾਨ ਤਾਨ ਆਇਆ ਦਾ ਫੇਰ ਕਰਾਂਗੇ।
ਠੀਕ ਹੈ ਜੀ। ਲਓ ਜੀ, ਇੱਕ ਪੰਜ ਵੀਰ ਨੇ ਰੇਟ ਰੱਖਤਾ ਜੀ ਇਹਦਾ।
ਹਾਂਜੀ, ਜਿਹੜਾ ਫੋਲੋ ਕਰੂਗੇ। ਹਾਂਜੀ
ਤੇ ਨੰਬਰ ਆਪਾਂ ਸਕਰੀਨ ਤੇ ਦੇ ਦੇਣਾ, ਤੇ ਵੀਰ ਨਾਲ ਕਰੋ ਜੀ ਗੱਲਬਾਤ ਸ਼ੁਰੂ। ਤੇ ਆਜੋ ਦੂਸਰੇ ਨਗ ਤੇ ਚੱਲਦੇ ਹਾਂ ਜੀ।
ਵੀਰ ਜੀ ਵੇਖੋ ਵੀਰ ਜੀ, ਵੱਛੀ ਮੈਂ ਨਹੀਂ ਬੋਲਣਾ, ਵੱਛੀ ਬੋਲੂਗੀ ਵੀਰ ਜੀ, ਵੱਛੀ ਬੋਲੂਗੀ, ਆਪਾਂ ਨਹੀਂ ਬੋਲਣਾ, ਵੱਛੀ ਬੋਲੂਗੀ
ਲਓ ਜੀ, ਪੂਰੀ ਪੂਰੀ ਕੇ। ਲਓ। ਹਾਂਜੀ, ਇਹਦਾ ਕਿੰਨਵਾਂ ਸੂਆ ਹੈ?
ਵੀਰ ਜੀ। ਤੀਜੇ ਸੂਏ ਸੂਣਾ ਵੀਰ ਜੀ, ਇਹਦਾ ਵੀਹ ਕਿਲੋ ਦਾ ਰਿਕਾਰਡ ਰਿਹਾ ਵੀਰ ਜੀ।
ਤੀਜੇ ਸੂਏ। ਠੀਕ ਹੈ ਜੀ, ਵੀਹ ਕਿਲੋ ਦਾ ਰਿਕਾਰਡ।
ਆ ਵੀਰ ਜੀ, ਆਹ ਮਾੜਾ ਜਿਹਾ ਤਾਰਾਂ ਤੂਰਾਂ ਵੱਜੀਆਂ ਤੇ ਛਿੱਲੀ ਜੋ, ਇਹ ਤੁਹਾਨੂੰ ਦੱਸ ਦਈਏ ਵੀਡੀਓ 'ਚ, ਉਦਾਂ ਨੀ ਕੋਈ ਚੱਕਰ।
ਲਓ ਜੀ, ਤੀਜੇ ਸੂਏ ਦਾ ਰਿਕਾਰਡ ਕਰੋ ਚੈੱਕ ਜੀ, ਵਿਖਾਓ ਜੀ ਖੋਲ ਕੇ।
ਹਾਂਜੀ
ਕਿੰਨੇ ਦਿਨ ਲੈਂਦੀ ਹੈ ਵੀਰ?
ਵੀਰ ਜੀ, ਭਾਵੇਂ ਹੁਣੇ ਸੂਬੇ, ਪਰ ਮੇਰੇ ਹਿਸਾਬ ਨਾਲ ਜਿੱਦਾਂ ਬੰਨ ਬੁੰਨ ਦਈ ਆ ਤੇ ਪੰਡੇ ਪਾਉ ਸ਼ਾਹ ਜੀ,
ਲਓ ਜੀ, ਕਰੋ ਚੈੱਕ। ਛਾਵੇਂ ਕਰਕੇ ਰੋਕੋ ਵੀਰ ਜੀ ਇੱਥੇ ਨੂੰ। ਕਿਵੇਂ ਠੰਡੀ ਸੀਲ ਹੈ ਜੀ?
ਬਹੁਤ ਜ਼ਿਆਦਾ ਵੀਰ, ਜਿੱਦਾਂ ਮਰਜ਼ੀ ਬਹੁਤ ਕਰਮ ਵਾਲੀ ਹੋਵੇ, ਕੋਈ ਚੱਕਰ ਨਹੀਂ।
ਲਓ ਜੀ,
ਇੱਧਰ ਹੱਥਾਂ ਸੁੱਟ ਕੇ ਭਾਵੇਂ ਵੀਰ ਜੀ ਪਾਸ ਕਰਾ ਦਾਂਗੇ, ਟਿੱਪ ਕੇ ਵੀ ਜਿੱਦਾਂ ਮਰਜ਼ੀ ਕੋਈ ਆਦੀ ਭਰਾ ਕੇ ਖੜੇ ਦੋਵੇਂ ਟਾਈਮ।
ਠੀਕ ਹੈ ਜੀ, ਆਪਣੀ ਤਸੱਲੀ ਕਰਕੇ ਹਨਾ ਜੀ।
ਹਾਂਜੀ ਮੈਂ ਨਾ ਵੀਰ ਜੀ ਸਾਰਾ ਕੋਈ ਇੱਥੇ ਆਉਣ, ਇਹ ਕਦੇ ਮੰਡੀ ਥੋੜਾ ਵਾ, ਇੱਥੇ ਆਉਣ ਦੋ ਟਾਈਮ ਰਵੇ, ਜਿਹਨੇ ਵੀਰ ਨੇ ਰਹਿਣਾ ਤਸੱਲੀ ਕਰੇ ਵੀਰ ਆਪਦੀ।
ਹਾਂਜੀ, ਉਹ ਤੇ ਗੱਲ ਹੈਗੀ ਹੈ। ਲਓ ਜੀ, ਥਾਂ ਥੂਣ ਕਰ ਲਓ ਚੈੱਕ।
ਵੀਰ ਜੀ ਇਹੋ ਜਿਹਾ ਥਾਣ ਕਿਤੇ ਲੱਭਦਾ ਹੀ ਨਹੀਂਗਾ, ਤੇਰਾਂ ਦੀ ਮੋਟਰ ਵਾਂਗੂ ਵਰਦੀ ਸ਼ਾਹ ਜੀ।
ਸਹੀ ਗੱਲ ਹੈ ਜੀ, ਪੂਰੀ ਪੂਰੀ ਕੇ ਉਦਾਂ ਪਤਾ ਲੱਗਣ ਦਿਆ ਸੀਗਾ, ਪੂਰੀ ਸੀਲ ਸਲੱਗ।
ਹਾਂਜੀ ਵੀਰ ਜੀ, ਵੀਰ ਜੀ ਵੀਹ ਸਰੀ ਗਾਂ ਵੀਹ ਕਿਲੋ ਦੁੱਧ ਦੇ ਦੂ ਸ਼ਾਹ ਜੀ,
ਠੀਕ ਹੈ ਜੀ, ਕਿੰਨਾ ਜੀ ਦੁੱਧ?
ਵੀਹ ਕਿਲੋ ਦੁੱਧ ਕੱਢ ਦੂ ਵੀਰ ਜੀ।
ਠੀਕ ਹੈ ਜੀ, ਤੇ ਪਿਛਲੇ ਸੂਏ ਦਾ ਕੋਈ ਰਿਕਾਰਡ ਰਿਕੂਡ ਇਹਦਾ?
ਵੀਰ ਜੀ ਯਾਰ ਕਿਤੇ ਉਹਨਾਂ ਸਤਾਰਾਂ ਅਠਾਰਾਂ ਕਿਲੋ ਕਿਹਾ ਵਾ, ਵੀਹ ਤੇ ਕੱਢਣਾ ਚਾਹੀਦਾ ਵੀਰ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ ਵੀਰ ਜੀ, ਦੋ ਟਾਈਮ ਤਿੱਪੇ ਆਪਦੀ ਜਿੰਨੇ ਖੜਨੀ ਭਰਾ।
ਠੀਕ ਹੈ ਜੀ।
ਹਾਂਜੀ
ਲਓ ਜੀ, ਕਰੋ ਚੈੱਕ। ਲੈ ਵਿਖਾਓ ਜੀ, ਕਰੋ ਚੈੱਕ।
ਵੀਰ ਜੀ, ਆਪਾਂ ਨਹੀਂ ਬੋਲਣਾ, ਵੱਛੀ ਬੋਲੂ ਸ਼ਾਹ ਜੀ, ਰਿਕਾਰਡ ਬੋਲਦਾ ਵੱਛੀ ਦਾ ਸ਼ਾਹ ਜੀ, ਰਿਕਾਰਡ ਵੇਖੋ ਵੀਰ ਜੀ।
ਲਓ ਜੀ, ਵੇਖੋ ਜੀ, ਵੇਖੋ।
ਜਗਾੜ ਮੈਂ ਤਾਂ ਪਹਿਲੀ ਵਾਰ ਵੇਖੋ ਵੀਰ ਜੀ ਏਡਾ ਵੇਖਿਆ ਜੋ, ਜਿੱਡਾ ਭਾਅ ਵੀਰ ਜੀ ਸੂਤਰਾ ਜਿਹੜਾ ਵੀਰ ਕੱਢੂ ਗੋਣੀ ਗਾਊਗਾ
ਹਾਂਜੀ, ਗੋਣੀ ਗੋਣੀ ਕੇ, ਸਹੀ ਗੱਲ ਹੈ ਜੀ,
ਵੀਰ ਜੀ, ਏਡੇ ਵੀਹ ਕਿਲੋ ਦੁੱਧ ਕੀ ਜਾਂਦਾ ਏਡੀ ਵੱਛੀ ਨੂੰ।
ਉਹ ਤੇ ਗੱਲ ਹੈਗੀ ਹੈ ਜੀ।
ਗੁੱਲ ਵੇਖੋ ਵੀਰ ਜੀ, ਤੁਸੀਂ ਵੀਡੀਓ ਪਾਉਂਦੇ ਨਿੱਤ ਕਰੇ, ਏਡਾ ਗੁੱਲ ਵੇਖਿਆ ਜੋ
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਪੂਰਾ ਪੂਰਾ ਓਕੇ ਆ ਕੰਮ ਕੇ।
ਵੀਰ। ਅੱਜ ਤੁਹਾਡੇ ਤੁਹਾਡੇ ਨਾਂ ਦੇ ਆਫਰ ਹੀ ਲਾ ਦੇਣੀ, ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਅੱਜ ਉੱਡਦੀਆਂ ਨੇ ਨਿੱਕੇ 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 ਭਾਅ ਕਰਨੇ, ਨਿੱਕੇ ਨਿੱਕੇ ਵੀਰ ਜੀ।
ਦੱਸੋ ਰੇਟ, ਦੱਸੋ ਦੱਸੋ ਫਿਰ ਭਾਅ ਵੀਰ ਜੀ ਇਹਨਾਂ
ਮੁੱਲ ਕਰਾਉਣ ਨੂੰ ਪੈਂਹਠ ਕਰਾ ਲਓ, ਸੱਠ ਕਰਾ ਲਓ ਵੀਰ ਜੀ, ਪਚਵੰਜਾ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੇ ਵਿੱਚ।
ਹਾਂਜੀ, ਇੱਕ ਹਜ਼ਾਰ ਰੁਪਇਆ ਤੁਹਾਡੇ ਚੈਨਲ ਦਾ ਮਾਣ, ਜਿਹੜਾ ਫੋਲੋ ਕਰਕੇ ਆਊਗਾ ਵੀਰ ਜੀ, ਫੋਲੋ ਕੀਤਾ ਵੀਰ ਨੂੰ, ਵੀਰ ਦਾ ਮਾਣ ਕਰੂਗਾ।
ਠੀਕ ਹੈ ਜੀ, ਠੀਕ ਹੈ ਜੀ, ਇੱਕ ਹਜ਼ਾਰ। ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਇੱਥੇ ਮਾਨਤਾਨ ਫੇਰ ਕਰਾਂਗੇ ਵੀਰ ਜੀ। ਹਾਂਜੀ ਵੀਰ ਜੀ, ਇਹੋ ਜਿਹੀ ਗੱਲ ਨਹੀਂ ਵੀਰ ਜੀ, ਵੱਛੀ ਮੈਂ ਨਹੀਂ ਬੋਲਣਾ, ਬਾਕੀ ਵੱਛੀ ਦੇ ਰਿਕਾਰਡ ਬੋਲਣਗੇ ਸ਼ਾਹ ਜੀ।
ਤੇ ਹਾਂਜੀ ਹਾਂਜੀ, ਲਓ ਜੀ,
ਵੇਖੋ ਢਿੱਲਾ ਢੁੱਲਾ ਸ਼ਾਹ ਜੀ ਵੱਛੀ ਵੇਖੋ, ਆ ਮਾੜਾ ਥਾਂ ਤਿਲਕਦਾ ਮੈਟ ਗਿੱਲਾ ਵੀਰ ਜੀ।
ਇੱਕ ਦਿਨ ਹੀ ਲੈਂਦੀ ਹੈ।
ਭਾਵੇਂ ਹੁਣੇ ਸੂਬੇ ਸੂਣ ਨੂੰ ਵੀਰ ਜੀ ਹਫਤਾ ਕੱਢ ਜੇ, ਕਰਮਾਂ ਵਾਲੀ ਲਕੀਰ ਤਾਂ ਕਿੱਥੇ ਜਾਣਾ
ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਵੀ। ਜਿਹੜਾ ਦੁੱਧ ਵਾਲਾ ਪਸ਼ੂ ਦਾ ਖਰਾਕ ਖਰੂਕ ਖਵਾਈ ਚੰਗੀ ਅਗਲਿਆਂ, ਅਜੇ ਪੁੜੇ ਪਾਸੇ ਨੂੰ ਸੁੱਟੇ, ਪਰ ਗਾਂ ਬਣ ਬਣ ਕਮਲੀ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਓਕੇ ਆ ਗਏ, ਜਿਹੜਾ ਕਰੂ ਯਾਦ ਹੀ ਕਰੂਗਾ।
ਮੈਂ ਨਾ ਵੀਰ ਚੇਤੇ ਕਰੂਗਾ, ਇਹ ਜਿੰਨੇ ਕੁ ਪੈਸੇ ਦਾਤੇ ਤੇ ਕੁੜੇ ਵੀਹਾਂ ਦਿਨਾਂ ਦੇ ਪੂਰੇ ਹੋ ਜਾਣੇ। ਵੀਹ ਵੀਹ ਕਿਲੋ ਦੁੱਧ ਥੋੜਾ ਨਹੀਂ ਹੁੰਦਾ, ਦੋਵਾਂ ਤਿੰਨਾਂ ਗਾਵਾਂ ਦਾ ਚੋਈਏ ਪੰਜ ਪੰਜ ਕਿਲੋ ਫਿਰ ਪੂਰਾ ਹੁੰਦਾ।
ਸਹੀ ਗੱਲ ਹੈ, ਵੀਹ ਕਿਲੋ ਦੁੱਧ ਬਹੁਤ ਹੁੰਦਾ।
ਨੇ ਕਰਮਾਂ ਵਾਲੀ ਨੇ ਕੱਲੀ ਨੇ ਵੀਹ ਕਿਲੋ ਦੁੱਧ ਦੇਣਾ।
ਸਹੀ ਗੱਲ ਹੈ ਜੀ।
ਤੇ ਇਹ ਵੀ ਪੂਰੀ ਸੀਲਸ ਲੱਗ ਗਈ ਜੀ।
ਮੈਂ ਨਾ ਵੀਰ ਜੀ ਜਿੱਦਾਂ ਮਰਜ਼ੀ ਨੱਧਰੇ ਸੁੱਟ ਕੇ ਪਾਸ ਕਰਾਏ ਦਵਾਂਗੇ ਵੀਰ ਨੂੰ ਰੱਸਾ।
ਠੀਕ ਹੈ ਜੀ, ਇਹ ਵੀ ਤਸੱਲੀ ਕਰਕੇ ਪੂਰੀ
ਮੈਂ ਨਾ ਵੀਰ ਜੀ ਦੋਵੇਂ ਨਗ ਵੀਰ ਜੀ ਗਰੰਟੀ ਵਾਲੇ ਆ।
ਪੂਰੇ ਪੂਰੇ ਕੇ।
ਇਹੋ ਨਹੀਂ ਵੀਰ ਜੀ ਆਪਾਂ ਕੋਈ ਨੈਤ ਮਾਲ ਵੇਚਦੇ ਵੀਰ ਜੀ ਰਾਜ ਸੰਧੂ ਦੇ ਆਪਾਂ ਆਪਣੇ ਤੁਹਾਡਾ ਤੇ ਪਹਿਲੀ ਵਾਰ ਵਾਹ ਪਿਆ ਵਾ
ਠੀਕ ਹੈ ਜੀ। ਹਾਂਜੀ, ਲਓ ਜੀ ਕਰੋ ਚੈੱਕ,
ਬੱਦਰਪੁਰੀ ਦਾ ਆਪਾਂ ਵੀਡੀਓ ਪੱਕੀਆਂ ਪਾਉਣੇ ਸ਼ਾਹ ਜੀ।
ਲਓ ਜੀ ਕਰੋ ਚੈੱਕ।
ਹਾਂਜੀ,
ਐ ਪੂਰੀ ਟਿੱਕ ਮਾਰਕ, ਟੇਢਾ ਕੱਟ ਜੀ।
ਮੈਂ ਨਾ ਵੀਰ ਜੀ ਪੂਰੀ ਪੂਰੀ ਵੀਰ ਜੀ ਇਹਦੇ ਕਰਮਾਂ ਵਾਲੇ ਦਾ ਵੀਰ ਜੀ ਬਹੁਤ ਜ਼ਿਆਦੀ ਆ।
ਇਹਦੀ ਡਿਮਾਂਡ ਵੀ ਬੜੀ ਹੈ ਨਾ ਨੀਲੀ ਦੀ।
ਇੱਕ ਇਹ ਵੀਡੀਓ ਜਾਂਦੀ ਇਹਦੀ
ਹਾਂਜੀ ਹਾਂਜੀ ਹਾਂਜੀ।
ਪਿਓਰ ਵੀਰ ਜੀ। ਵੀਰ ਜੀ ਵੇਖੋ ਸਿਰਾ
ਲਓ ਜੀ ਲਓ। ਤੇ ਦੋਸਤੋ ਇਹ ਆਪਣੇ ਅੱਜ ਦੇ ਦੋ ਨਗ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਵੀਰ ਜੀ ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨੌਸ਼ਹਿਰਾ ਪੰਨੂਆਂ ਸਰਹਾਲੀ ਦੇ ਵਿੱਚ ਪਿੰਡ ਆ ਵਿਚਕਾਰ ਜੀ।
ਹਾਂਜੀ,
ਹਰੀ ਪੱਤ ਹਰੀਕੇ ਪੱਤਨ ਤੋਂ ਸਤਾਰਾਂ ਕਿਲੋਮੀਟਰ ਆਪਣਾ ਪਿੰਡ ਹੈ ਜੀ।
ਠੀਕ ਹੈ ਜੀ,
ਨੌਸ਼ਹਿਰਾ ਪੰਨੂਆਂ ਤੋਂ ਦੋ ਕਿਲੋਮੀਟਰ, ਸਰਹਾਲੀ ਤੋਂ ਤਿੰਨ ਕਿਲੋਮੀਟਰ ਵਿਚਕਾਰ ਪਿੰਡ ਆਪਣਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਨੰਬਰ ਫਿਰ ਤੋਂ ਦੱਸ ਦਿਓ ਵੀਰ ਜੀ।
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ,
ਲਓ ਜੀ ਕਰੋ ਚੈੱਕ ਤੇ ਕਰੋ ਵੀਰ ਨੂੰ
ਇਹ ਵੀਰ ਜੀ ਉੜਦੀਆਂ ਉੜਦੀਆਂ ਨੇ ਭਾ ਪਾਏ ਏਡੇ ਏਡੇ ਭਾ ਕਿੱਥੇ ਸ਼ਾਹ।
ਫੋਨ। ਭਾ ਸਹੀ ਗੱਲ ਹੈ ਜੀ, ਕਰੋ ਕਰੋ ਚੈੱਕ ਤੇ ਲਾਓ ਵੀਰ ਨੂੰ ਫੋਨ। ਓਕੇ ਪੂਰਾ ਮਾਲ। ਇਸੇ ਤਰ੍ਹਾਂ ਜੁੜੇ ਰਹੋ ਜੀ ਆਪਣੇ ਨਾਲ, ਹੋਰ ਨਵੇਂ ਨਵੇਂ ਵੀਡੀਓ ਲੈ ਕੇ ਆਵਾਂਗੇ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਧੰਨਵਾਦ ਜੀ।